ਮੇਰਾ ਹਰਜੀਤ ਸਿੰਘ ਹੈ ਜੀ।
ਭਾਜੀ, ਕੀ ਹੋਇਆ ਕੀ ਅੱਜ ਇੱਥੇ?
ਭਾਈ, ਚੋਰੀ ਹੋਈ ਕਹਿ ਰਹੇ ਆ ਉਹਨਾਂ ਦੇ ਘਰ ਦੇ ਵਿੱਚ।
ਅੱਛਾ ਜੀ।
ਹਾਂ, ਮੇਰੇ ਇਨ-ਲਾਜ਼ ਦਾ ਘਰ ਹੈ।
ਜੀ।
ਹਾਂ, ਤੇ ਉਹ 10 ਵਜੇ ਘਰੋਂ ਗਏ ਸੀਗੇ, 9:45, 10 ਵਜੇ ਦੇ ਕਰੀਬ ਸਿਵਲ ਹਸਪੀਟਲ ਮੈਡੀਸਨ ਲੈਣ ਵਾਸਤੇ।
ਜੀ। ਜੀ।
ਤੇ ਉਸ ਤੋਂ ਬਾਅਦ ਜਦੋਂ ਘਰ ਵਾਪਿਸ ਆਏ ਆ ਤੇ ਉਹਨਾਂ ਨੇ ਦੇਖਿਆ ਕਿ ਬਾਹਰ ਤਾਲਾ ਲੱਗਾ ਹੋਇਆ ਵਾ, ਲੇਕਿਨ ਅੰਦਰ ਦੇ ਤਾਲੇ ਸਾਰੇ ਟੁੱਟੇ ਹੋਏ ਆ, ਅਲਮਾਰੀ ਖੁੱਲੀ ਵੀ ਹੈ, ਸਾਰਾ ਕੁਝ। ਉਹਨਾਂ ਦਾ ਮਤਲਬ ਉਹ ਕਹਿ ਰਿਹਾ ਕਿ 2.5-3 ਲੱਖ ਰੁਪਇਆ ਕੈਸ਼ ਜਾਂ ਮਤਲਬ ਟੋਟਲ ਸਮਾਨ ਮਿਲਾ ਕੇ ਉਹਨਾਂ ਦਾ ਨੁਕਸਾਨ ਹੋਇਆ।
ਇਹ ਭਾਜੀ, ਮਹੱਲਾ ਕਿਹੜਾ ਪੈਂਦਾ ਇਹ?
ਆਲੀ ਵੱਡਾ ਆਲੀ ਮਹੱਲਾ ਭਾਜੀ।
ਅੱਛਾ ਜੀ।
WB 264 ਇਹਨਾਂ ਦਾ ਮਕਾਨ ਨੰਬਰ ਹੈ।
ਜੀ।
ਔਰ ਨੀਅਰ ਸਾਈਂ ਦੀ ਡਾਇਰੀ।
ਜੀ, ਕਿੱਦਾਂ ਭਾਈ ਦੇਖ ਲਓ ਕਿ ਹਾਲੇ ਰਿਹਾਇਸ਼ੀ ਇਲਾਕਾ ਵਾ ਇਹ?
ਜੀ ਜੀ ਸਰ।
ਕਾਫੀ ਚੱਲਦਾ, ਚਹਿਲ ਪਹਿਲ ਰਹਿੰਦੀ ਹੈ, ਤਾਂ ਵੀ
ਇੰਨਾ ਛੋਟਾ ਮਤਲਬ ਏਰੀਆ ਵਾ ਕਿ ਗਲੀ ਵੀ ਕਹਿ ਲਓ ਕਿ ਉਹਨਾਂ ਦੀ ਸਿਰਫ 3 ਫੁੱਟ ਦੀ ਗਲੀ ਹੈ, ਜਿਹਦੇ ਚੋਂ ਕਿ ਕੋਈ ਵੀ ਲੰਘੇ ਤਾਂ ਪਤਾ ਲੱਗ ਸਕਦਾ ਵਾ।
ਜੀ।
ਲੇਕਿਨ ਇਹ ਘਰ ਦੇ ਉੱਪਰੋਂ ਦੀ ਛੱਤਾਂ ਟੱਪ ਕੇ, ਆਲੇ ਦੁਆਲੇ ਦੀਆਂ ਇੱਕ ਦੂਸਰੇ ਦਾ ਕੋਠੇ ਟੱਪ ਕੇ ਫੇਰ ਆਏ ਆ।
ਜੀ।
ਔਰ ਪਤਾ ਨਹੀਂ ਕਿੱਧਰੋਂ ਆਏ ਆ ਤੇ ਕਿੱਧਰ ਉੱਪਰ ਵੀ ਇਹਨਾਂ ਦੇ ਖੈਰ ਲੱਕੜ ਦੀ ਪੌੜੀ ਹੀ ਹੈ।
ਅੱਛਾ ਜੀ।
ਕੋਈ ਭਾਰੀ ਸਮਾਨ, ਕੋਈ ਉੱਦਾਂ ਦਾ ਸਮਾਨ ਨਹੀਂ ਚੱਕ ਕੇ ਲੈ ਕੇ ਗਏ।
ਪਹਿਲਾਂ ਮੋਟਰਸਾਈਕਲ ਵੀ ਚੋਰੀ ਹੋਇਆ ਹੈ।
ਅੱਛਾ ਜੀ।
ਅੱਜ ਤੋਂ ਸਾਲ ਪਹਿਲੇ ਇਹਨਾਂ ਦਾ ਇੱਕ ਮੋਟਰਸਾਈਕਲ ਵੀ ਚੋਰੀ ਹੋਇਆ ਸੀਗਾ, FIR ਉਹਦੀ ਵੀ ਲਿਖਾਈ ਹੋਈ ਹੈ, ਉਹਦੀ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੈ।
ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਭਾਜੀ?
ਜੀ ਸਰ, ਕੀਤਾ ਗਿਆ, ਪਰ ਹਜੇ ਤੱਕ ਨਹੀਂ ਆਇਆ ਕੋਈ।
ਕਿੰਨਾ ਟਾਈਮ ਹੋ ਗਿਆ ਚੋਰੀ ਹੋਏ ਨੂੰ?
ਥੋੜਾ ਥੋੜਾ
ਸਰ, ਚੋਰੀ ਹੋਏ ਨੂੰ ਮੇਰੇ ਹਿਸਾਬ ਨਾਲ ਤਾਂ ਟਾਈਮ ਤਕਰੀਬਨ 12:45 ਹੋ ਗਿਆ ਸ਼ਾਇਦ।
ਕਿੱਥੇ ਜਾਏਗਾ?
ਜੀ।
ਤੇ ਮੇਰੇ ਹਿਸਾਬ ਨਾਲ ਮੈਂ ਘੰਟਾ ਕੁ ਹੋ ਗਿਆ ਫੋਨ ਕੀਤੇ ਨੂੰ ਉਹਨਾਂ ਨੂੰ।
ਅੱਛਾ ਜੀ, ਉਹਨਾਂ ਵੱਲੋਂ ਕੀ ਕਿਹਾ ਗਿਆ ਪੁਲਿਸ
ਉਹਨਾਂ ਵੱਲੋਂ ਸਿਰਫ ਇਹੀ ਪ੍ਰੋਸੀਜਰ ਹੈ ਜੀ ਕਿ ਕੰਪਲੇਂਟ ਤੁਹਾਡੀ ਦਰਜ ਕਰਾਤੀ, ਤੁਹਾਡੇ ਨੇੜੇ ਕਿਹੜਾ ਥਾਣਾ ਲੱਗਾ, ਆਪਾਂ ਦੱਸ ਦਿੱਤਾ 4 ਨੰਬਰ ਥਾਣਾ ਲੱਗਦਾ ਵਾ, ਕੰਪਲੇਂਟ ਉੱਥੇ ਭੇਜ ਦਿੱਤੀ, ਪਰ ਹਜੇ ਤੱਕ ਕੋਈ ਨਹੀਂ ਆਇਆ ਉੱਧਰ।
ਕਿੱਦਾਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਭਾਈ ਘੰਟਾ ਹੋ ਗਿਆ ਇੱਧਰ ਕੋਈ ਹਾਲੇ ਤੱਕ ਪਹੁੰਚਿਆ ਨਹੀਂ ਹੈ?
ਸਰ, ਜੇ ਕੋਈ ਵੀ ਨਹੀਂ ਪਹੁੰਚਿਆ ਇੱਥੇ ਤੱਕ ਤਾਂ ਹਜੇ ਤੱਕ ਤਾਂ। ਜੇ ਕੋਈ ਹੋਰ ਵਾਰਦਾਤ ਹੋਈ ਹੋਵੇ ਤਾਂ ਫਿਰ ਪ੍ਰਸ਼ਾਸਨ ਕੁਝ ਵੀ ਫੇਲ ਆ ਸਾਡੇ ਵਾਸਤੇ ਤਾਂ।
ਅੱਛਾ ਜੀ।
ਅੱਜ ਤੋਂ ਸਾਲ ਪਹਿਲੇ ਮੋਟਰਸਾਈਕਲ ਚੋਰੀ ਹੋਇਆ, ਉਹਦੀ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੈ। FIR ਉਹਨਾਂ ਕੋਲ ਹੈਗੀ ਆ ਕਾਪੀ, ਲੇਕਿਨ ਉਹਦੀ ਕੋਈ ਕਾਰਵਾਈ
ਜੀ।
ਉਹ ਵੀ ਆਂਟੀ ਦੇ ਬੂਹੇ ਅੱਗੋਂ ਹੋਇਆ, ਪੁੱਛ ਲਓ।
ਨਹੀਂ ਹੈ। ਉਹ ਵੀ ਬਾਹਰੋਂ ਗਲੀ ਦੇ ਵਿੱਚੋਂ ਚੱਕਿਆ ਗਿਆ।
ਅੱਜ ਮੈਂ ਉਹ ਕੋਈ ਨਹੀਂ ਪਤਾ ਚੋਰੀ ਹੋਈ ਹੈ ਮੋਟਰਸਾਈਕਲ ਦੀ, ਉਹ ਵੀ ਨਹੀਂ ਆਈ ਸਾਡੇ ਕੋਲ।
ਅੱਛਾ ਜੀ।
ਕੀ ਲੱਗਦਾ ਹੁਣ ਜਿਹੜਾ ਇਹ ਚੋਰਾਂ ਨੂੰ ਫੜੇ ਜਾਣਗੇ ਜਿਹੜਾ ਤੁਹਾਡਾ ਸਮਾਨ?
ਹੁਣ ਉਹ ਪ੍ਰਸ਼ਾਸਨ ਦੇ ਹੱਥ ਆ ਨਾ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਇੱਥੇ ਕੈਮਰੇ ਵਗੈਰਾ ਲੱਗੇ ਹੋਏ ਆ ਜੀ ਮੁਹੱਲੇ ਦੇ ਵਿੱਚ ਜਾਂ ਗਲੀ 'ਚ ਕੁਛ?
ਇੱਧਰ ਨਹੀਂ ਲੱਗਾ, ਇੱਧਰਲੇ ਪਾਸੇ ਲੱਗਾ, ਗਏ ਉੱਪਰੋਂ ਦੀ ਹੈ।
ਨਹੀਂ, ਤੁਸੀਂ ਦੱਸ
ਅੱਛਾ, ਆਏ ਵੀ ਉੱਪਰੋਂ ਤੇ ਗਏ ਵੀ ਉੱਪਰੋਂ ਆ।
ਚੈੱਕਅਪ ਕਰਾਣੇ ਆਪਣੇ ਤੁਸੀਂ ਹਸਬੰਡ ਦਾ ਗਏ ਸੀ?
ਹਾਂਜੀ, ਉਹਨਾਂ ਦੇ ਪੇਨ ਸੀ।
ਇਹ ਕਿਹੜਾ ਇਹ ਕਿਹੜਾ ਮੁਹੱਲਾ ਪੈਂਦਾ ਜੀ ਇਹ?
ਆਲੀ ਮਹੱਲਾ ਵੱਡਾ।
ਅੱਛਾ, ਅਲੀ ਮੁਹੱਲੇ ਦੇ ਵਿੱਚ ਪੈਂਦਾ ਜੀ। ਠੀਕ।
ਫਿਰ ਸਾਡੇ ਪ੍ਰਧਾਨ ਸਾਹਿਬ ਆਏ ਹੈ।
ਜੀ।
ਉਹਨਾਂ ਨੇ ਸਾਰਾ ਵਾਰਦਾਤ ਤੇ ਦੇਖਿਆ, ਉਹਨਾਂ ਨੇ ਪ੍ਰਸ਼ਾਸਨ ਨੂੰ ਕਾਲ ਕੀਤੀ ਹੈ।
ਜੀ।
ਉਹ ਬਹੁਤ ਅੱਛੀ ਹੈ, ਉਹ ਸਾਡੇ ਨਾਲ ਖੜੇ ਹੈ, ਹਰ ਵੇਲੇ ਖੜੇ ਰਹਿੰਦੇ ਹੈ। ਸਾਰਾ ਫੈਮਿਲੀ ਆਈ ਉਹਨਾਂ ਦੀ ਦੇਖਣ, ਸਾਰਾ ਮਹੱਲਾ ਆਇਆ ਅੰਦਰ ਦੇਖਣ।
ਦੇਖਣ ਨੂੰ ਮਿਲਿਆ ਕਿ ਕਾਫੀ ਬੁਰੀ ਤਰ੍ਹਾਂ ਨਾਲ ਤੋੜਿਆ, ਕੋਈ ਆਵਾਜ਼ ਵਗੈਰਾ ਵੀ ਨਹੀਂ ਆਈ? ਆਲੇ ਦੁਆਲੇ?
ਨਹੀਂ, ਕਿਸੇ ਨੂੰ ਨਹੀਂ ਆਈ। ਕਹਿੰਦੇ ਨਾਲ ਦੇ ਬਾਹਰ ਰੋਟੀ ਖਾ ਰਹੇ ਸੀ ਨਾਲ।
ਸਵੇਰੇ ਜਿਸ ਸਮੇਂ ਤੁਸੀਂ ਗਏ।